ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਤੁਸੀਂ ਟਰੱਕਾਂ ਦੇ ਪਿੱਛੇ ਲਿਖਿਆ ਦੇਖਿਆ, ਬੇਟੀ ਬਚਾਓ ਬੇਟੀ ਪੜਾਓ, ਔਰ ਅਕਸਰ ਸਮਾਜ ਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲਦੀ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
ਬਤਾਓ। ਹਾਂਜੀ,
ਦੋਸਤੋ, ਦੁੱਖ ਵੰਡਾਉਣ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਪਰ ਉਲਟੇ ਬਾਂਸ ਬਰੇਲੀ ਨੂੰ ਇੱਥੇ ਇੱਕ ਨਵਾਂ ਹੀ ਕਿੱਸਾ ਸਾਡੇ ਸਾਹਮਣੇ ਆਇਆ।
ਬਣਾਉਂਦੀ ਆਇਆ।
ਇੱਕ ਬਾਪ ਸਾਡੇ ਕੋਲ ਰੋ ਰਿਹਾ ਔਰ ਉਹਦੀ ਧੀ ਨੇ ਉਹਦੇ ਨਾਲ ਇਸ ਬਾਪ ਦੇ ਕਹਿਣ ਦੇ ਮੁਤਾਬਿਕ ਜੋ ਕੁਝ ਵੀ ਕੀਤਾ, ਮੈਂ ਤੁਹਾਨੂੰ ਸਿੱਧੇ ਤੌਰ ਤੇ ਇਸ ਬਾਪ ਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰੂੰਗਾ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਇਸ ਬਾਪ ਨਾਲ। ਇਹਦੀ ਬੇਟੀ ਨੇ ਕੀ ਕੀਤਾ, ਕਦੋਂ ਕੀਤਾ, ਕਿਵੇਂ ਕੀਤਾ, ਸਾਰੀ ਗਾਥਾ ਤੁਹਾਨੂੰ ਇਹ ਸਰਦਾਰ ਜੀ ਆਪਣੀ ਜ਼ੁਬਾਨੀ ਦੱਸਣਗੇ। ਹਾਂਜੀ ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ ਜੀ, ਕੀ ਕੀ ਸ਼ੁਭ ਨਾਮ ਹੈ ਤੁਹਾਡਾ?
ਹਾਂਜੀ, ਪਹਿਲਾਂ ਮੇਰਾ ਪਾਲ ਸਿੰਘ।
ਪਾਲ ਸਿੰਘ।
ਹਾਂਜੀ, ਨਾਜਰ ਸਿੰਘ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ? ਤੁਸੀਂ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸੱਤਰ ਸਾਲ ਦੀ।
ਸੱਤਰ ਸਾਲ।
ਹਾਂਜੀ,
ਤੇ ਤੁਹਾਡੇ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕੰਮ ਕੀਤਾ?
ਮੈਂ ਦਸ ਸਾਲ ਦੁਬਈ 'ਚ ਕੀਤਾ।
ਦੁਬਈ 'ਚ।
ਹਾਂਜੀ ਹਾਂਜੀ,
ਤੁਸੀਂ ਰੋਵੋ ਨਾ, ਤਸੱਲੀ ਨਾਲ, ਪਬਲਿਕ ਦੇਖ ਰਹੀ ਹੈ, ਰੋਣਾ ਨਹੀਂ ਹੈ, ਹੌਸਲਾ ਰੱਖੋ। ਤੁਹਾਡੇ ਨਾਲ ਕੀ ਅਜਿਹਾ ਹੋਇਆ ਜਿਹੜਾ ਕਿ ਤੁਸੀਂ ਗੱਲ ਕਰਨ ਤੋਂ ਜ਼ਿਆਦਾ ਰੋ ਰਹੇ ਹੋ?
ਬਸ।
ਕੀ ਹੋਇਆ ਉਹ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂ, ਮੈਨੂੰ ਹਨਾ ਇਹਨੇ ਪਹਿਲਾਂ ਲੜਾਈ ਕੀਤੀ ਘਰ ਦੇ ਵਿੱਚ।
ਕੌਣ ਹੈ ਉਹ ਲੜਕੀ?
ਲੜਕੀ ਮੇ- ਮੇਰੀ ਇਹ ਲੜਕੀ ਨੇ, ਲ- ਇਹ ਮੇਰੀ ਦੋਹਤੀ ਨੇ ਲੜਾਈ ਕੀਤੀ ਤੇ ਹਾਂ, ਦੋਹਤੀ, ਦੋਹਤੀ ਦਾ ਹੈਗਾ ਰਾਜਵਿੰਦਰ, ਰਾਜਵਿੰਦਰ ਨਹੀਂ ਬਿੰਦਰ, ਉਹਦਾ ਨਾਮ ਭੁੱਲ ਗਿਆ।
ਤੁਹਾਡੀ ਦੋਤੀ ਨੇ? ਕੀ ਨਾਮ ਹੈ ਤੁਹਾਡੀ ਦੋਤੀ ਦਾ? ਦੋਤੀ ਦਾ ਨਾਮ ਭੁੱਲ ਗਏ, ਚਲੋ ਕੋਈ ਨਹੀਂ।
ਦੋਹਤੀ ਦਾ
ਤੁਹਾਡੀ ਬੇਟੀ ਦਾ ਕੀ ਨਾਮ ਹੈ?
ਵਾਹ, ਇਹ ਉਹਦਾ ਪ- ਇਹ ਹੈਗਾ ਨਿੰਦਰ, ਨਿੰਦਰ ਸਿੰਘ, ਨਿੰਦਰ, ਨਿੰਦਰ, ਨਿੰਦਰ।
ਨਿੰਦਰ।
ਹਾਂਜੀ, ਨਿ- ਨਿ- ਨਿੰਦਰ ਸਿੰਦਰ, ਇੱਕ ਮੇਰਾ ਲੜਕਾ, ਇੱਕ ਲੜਕੀ।
ਤੇ ਤੁਹਾਡੇ ਬੱਚੇ ਕਿੰਨੇ ਆ? ਲੜਕੇ ਦਾ ਕੀ ਨਾਮ ਹੈ?
ਉਹਦਾ ਜਗਜੀਤ ਸਿੰਘ।
ਦਲਜੀਤ ਸਿੰਘ।
ਹਾਂਜੀ, ਬਹੂ ਦਾ ਨਾਂ ਹੈਗਾ ਰਾਜਵਿੰਦਰ।
ਤੇ ਬਹੂ ਦਾ ਕੀ ਨਾਮ ਹੈ? ਰਾਜਵਿੰਦਰ।
ਹਾਂਜੀ,
ਤੇ ਤੁਹਾਡੀ ਬੇਟੀ ਦਾ ਨਾਮ ਨਿੰਦਰ, ਤੇ ਤੁਹਾਡੇ ਦਾਮਾਦ ਦਾ ਨਾਮ?
ਨਿੰਦਰ ਸਿੰਘ। ਹਾਂਜੀ, ਹਾਂ, ਬਾਪ ਦਾ ਨਾਂ,
ਤੁਹਾਡੇ ਦਾਮਾਦ ਜਵਾਈ ਦਾ
ਜਵਾਈ ਦਾ ਨਾਂ ਹੈਗਾ ਇਹ ਬੰਟੂ ਕਹਿੰਦੇ ਆ ਉਹਨੂੰ, ਬੰਟੂ।
ਬੰਟੂ। ਕਿੱਥੇ ਰਹਿੰਦੇ ਆ ਉਹ?
ਉਹ ਪਟਿਆਲੇ ਰਹਿੰਦੇ ਆ, ਜੱਸੋਵਾਲ ਪਿੰਡ 'ਚ।
ਤੇ ਕੀ ਅਜਿਹਾ ਹੋਇਆ ਜਿਹੜਾ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ, ਕਿੱਦਾਂ ਕਿੱਦਾਂ ਹੋਇਆ, ਕੀ ਕੁਝ ਹੋਇਆ?
ਇਹ ਹੋ ਕੀਤਾ ਇਹ ਸਾਰੀ ਜੀ। ਮੈਂ ਇਹਨੇ ਰਜਿਸਟਰੀ, ਮੈਂ ਪਲਾਟ ਖਰੀਦਿਆ, ਉਹ ਵੇਚਿਆ ਦੋ ਸੌ ਗਜ ਦਾ, ਤੇ ਇਹ ਖਰੀਦਿਆ, ਇਹ ਖਰੀਦ ਕੇ ਉਹੀ ਪੈਸਾ ਮੈਂ ਇੱਥੇ ਲਾਇਆ, ਤੇ ਇਹ ਰਜਿਸਟਰੀ ਕਰਾਉਣ ਗਈ, ਆਪਣੇ ਨਾਂ ਕਰਾ ਲਈ, ਮੈਨੂੰ ਨਹੀਂ ਪੁੱਛਿਆ ਕੁੜੀ ਨੇ।
ਪੈਸਾ ਤੁਹਾਡਾ, ਪਲਾਟ ਖਰੀਦਣ 'ਚ ਵੀ ਤੁਹਾਡਾ, ਬਣਾਉਣ 'ਚ ਵੀ ਤੁਹਾਡਾ,
ਹਾਂਜੀ, ਰਜਿਸਟਰੀ ਮੈਂ ਖਰੀਦਿਆ, ਮੈਂ ਤੁਹਾਡਾ, ਮੈਂ ਕਮਿਸ਼ਨ ਵੀ ਮੈਂ ਦਿੱਤੀ ਡੀਲਰ ਨੂੰ, ਇੰਤਕਾਲ ਦੇ ਪੈਸੇ ਵੀ ਦਿੱਤੇ, ਸਾਰਾ ਕੁਝ ਮੈਂ ਕੀਤਾ। ਉਹ ਕੋਠੀ ਵੇਚੀ ਦੋ ਸੌ ਗਜ ਦੀ, ਉਹ ਵੇਚ ਕੇ ਇੱਥੇ ਸਾਰਾ ਪੈਸਾ ਲਾਇਆ। ਫਿਰ ਮੈਂ ਆਪ ਬਣਾਈ, ਆਪ ਬਣਾਈ ਆ ਮੈਂ ਖੜ ਕੇ।
ਤੇ ਬਣਾਈ ਵੀ ਆਪ। ਤੇ ਇਹਨੂੰ ਰਜਿਸਟਰੀ ਉਹ ਲੜਕੀ ਤੁਹਾਡੀ ਆਪਣੇ ਨਾਂ ਕਰਾ ਗਈ
ਆ ਉਹ ਰਜਿਸਟਰੀ ਆਪਣੇ ਨਾਂ ਕਰਾ ਗਈ, ਮੈਨੂੰ ਨਹੀਂ ਪੁੱਛਿਆ ਉਹਨੇ।
ਤੇ ਤੁਹਾਨੂੰ ਪਤਾ ਨਹੀਂ ਲੱਗਿਆ?
ਨਾ, ਮੈਨੂੰ ਕੋਈ ਪਤਾ ਨਹੀਂ ਲੱਗਾ। ਮੈਨੂੰ ਐਸਾ ਪਤਾ ਨਹੀਂ ਕਮਲਾ ਕਰ ਦਿੱਤਾ ਇਹਨੇ, ਸਿਆਣਿਆਂ ਤੋਂ ਲਿਜਾ ਲਿਆ ਕੇ ਚੀਜ਼ਾਂ ਸਿੱਟ ਕੇ ਮੈਨੂੰ ਪਾਗਲ ਕਰ ਦਿੱਤਾ।
ਤੁਹਾਡੀ ਬੇਟੀ ਨੇ ਤੁਹਾਡੇ ਨਾਂ ਦੀ ਪ੍ਰਾਪਰਟੀ ਤੁਹਾਡੇ ਪੈਸੇ ਨਾਲ ਕਮਾਈ ਹੋਈ ਆਪਣੇ ਨਾਂ ਕਰਾ ਲਈ ਤੇ ਬੇਟੇ ਨੂੰ ਵੀ ਤੁਸੀਂ ਕੁਝ ਨਹੀਂ ਦਿੱਤਾ?
ਉਹ ਹੋਈ ਆ ਆਪਣੇ ਨਾਂ ਕਰਾ ਲਈ। ਨਹੀਂ, ਬੇਟੇ ਨੂੰ ਕੁਛ ਨਹੀਂ ਦਿੱਤਾ।
ਨਹੀਂ, ਇਹੋ ਜਿਹਾ ਕਿਉਂ ਹੋਇਆ? ਇਦਾਂ ਕਿਵੇਂ ਹੋਇਆ?
ਇਹ ਐਵੇਂ ਕੀਆ ਇਹਨੇ ਘਰ ਦੇ ਵਿੱਚ ਲੜਾਈ ਸਾਨੂੰ ਪਾੜਿਆ ਪਹਿਲਾਂ।
ਤੁਹਾਡੀ ਬੇਟੀ ਨੇ ਬੇਟੀ ਨੇ ਤੁਹਾਨੂੰ ਪਿਓ ਪੁੱਤ ਨੂੰ ਪਾੜਤਾ।
ਹਾਂ, ਬੇਟੀ ਨੇ ਪਾੜ ਦਿੱਤਾ। ਪਾੜ ਕੇ ਇਹਨੇ ਮੈਨੂੰ ਉਹਨਾਂ ਸਿਖਾਲ ਕੇ ਆਪਣੇ ਨਾਲ ਕਰ ਲਿਆ, ਬੇਟੇ ਬੇ- ਬੇਟੇ ਨੂੰ ਬਾਹਰ ਕੱਢ ਦਿੱਤਾ।
ਨਹੀਂ ਤੇ ਜਦੋਂ ਰਜਿਸਟਰੀ ਹੋਈ ਆ ਉਦੋਂ ਤੁਹਾਨੂੰ ਪਤਾ ਲੱਗਿਆ ਜਾਂ ਨਹੀਂ ਲੱਗਿਆ?
ਆ ਜਦ ਰਜਿਸਟਰੀ ਹੋਈ ਆ ਮੈਨੂੰ ਉਦੋਂ ਨਹੀਂ ਪਤਾ ਲੱਗਾ, ਮੈਨੂੰ ਬਾਅਦ ਚ ਛੇ ਮਹੀਨੇ ਪਤਾ ਲੱਗਾ। ਜਦ ਮੈਂ ਦੁਬਾਰੀ ਚੋਂ ਰਜਿਸਟਰੀ ਟੋਲਣ ਲੱਗਾ ਤਾਂ ਮੈਨੂੰ ਲੱਗੀ ਨਹੀਂ। ਫਿਰ ਮੈਂ ਇਹਨੂੰ ਟੈਲੀਫੋਨ ਕੀਤਾ ਕੁੜੀ ਨੂੰ, ਇਹ ਕਹਿੰਦੀ ਰਜਿਸਟਰੀ ਤਾਂ ਮੇਰੇ ਕੋਲ ਆ, ਮੈਂ ਲੈ ਗਈ ਆ, ਮੈਂ ਆਪਣੇ ਮੇਰੇ ਨਾਮ ਤੇ ਆ।
ਅੱਛਾ, ਤੇ ਤੁਸੀਂ ਕਿਹਾ ਨਹੀਂ ਵੀ ਇਹ ਪੈਸਾ ਮੇਰਾ, ਮਿਹਨਤ ਮੇਰੀ, ਮੈਂ ਕਮਾਈ ਕੀਤੀ ਆ ਤੇ ਤੂੰ
ਮੈਂ ਕਿ- ਮੈਂ ਕਿਹਾ, ਕਹਿੰਦੀ ਮੈਂ ਆਪਣੇ ਨਾਂ ਰੱਖਣੀ ਆ, ਮੈਨੂੰ ਮੈਨੂੰ ਹਿੱਸਾ ਦੇ, ਮੈਨੂੰ ਇਹਦੇ ਲੜਾਈ ਕਰਦੀ ਸੀ।
ਅੱਛਾ,
ਹਾਂ, ਮੇਰੇ ਨਾਲ ਲੜਾਈ ਕਰਦੀ ਰਹੀ ਆ। ਮੈਨੂੰ ਮੈਂ ਰੋਟੀ ਆਪ ਬਣਾਉਣਾ, ਆਪ ਮੈਂ ਖਾਂਦਾ, ਇਹਨੇ ਮੈਨੂੰ ਇੱਕ ਵਾਰੀ ਰੋਟੀ ਪਾਣੀ ਨਹੀਂ ਦਿੱਤਾ, ਪੁੱਛਿਆ ਨਹੀਂ।
ਕਿੰਨ ਤੁਹਾਡੀ ਲੜਕੀ ਤੁਹਾਡਾ ਪੁੱਛ ਪੜਤਾਲ ਕਰਦੀ, ਦੁੱਖ ਸੁੱਖ ਕਰਦੀ, ਕੋਈ ਦਵਾਈ ਬੂਟੀ ਕਰਦੀ, ਕੋਈ ਤੁਹਾਡੇ ਕੋਲ ਆ ਕੇ ਰਹਿੰਦੀ ਹੈ?
ਨਾ, ਨਹੀਂ ਰਹਿੰਦੀ, ਦੋ ਸਾਲ ਹੋ ਗਿਆ, ਕਦੇ ਨਹੀਂ ਆਉਂਦੀ ਮੇਰੇ ਕੋਲ, ਨਾ ਟੈਲੀਫੋਨ ਕਰ।
ਪਿਛਲੇ ਦੋ ਸਾਲ ਤੋਂ ਆਈ ਨਹੀਂ ਔਰ ਕੋਈ ਫੋਨ ਵੀ ਨਹੀਂ ਕਰਦੀ?
ਨਹੀਂ ਆਈ, ਨਹੀਂ ਕਰਦੀ।
ਤੁਸੀਂ ਕਰਦੇ ਹੋ ਫੋਨ?
ਮੈਂ ਵੀ ਨਹੀਂ ਕਰਦਾ, ਜਦ ਉਹ ਨਹੀਂ ਕਰਦੀ ਮੈਂ ਵੀ ਨਹੀਂ ਕਰਦਾ ਫਿਰ।
ਪਰ ਰਜਿਸਟਰੀ ਤੁਹਾਡੀ ਪ੍ਰਾਪਰਟੀ ਦੀ ਉਹਦੇ ਨਾਮ ਤੇ ਹੈ।
ਉਹਦੇ ਨਾਂ ਤੇ ਆ ਸਾਰਾ ਕੁਛ, ਉਹਦੇ ਨਾਂ ਤੇ ਆ।
ਨਹੀਂ ਤੇ ਤੁਹਾਨੂੰ ਇਹਦੇ ਬਾਰੇ ਪਤਾ ਨਹੀਂ ਲੱਗਿਆ?
ਮੈਨੂੰ ਕੋਈ ਪਤਾ ਨਹੀਂ ਲੱਗਾ। ਬੈਂਕ 'ਚੋਂ ਪੈਸੇ ਵੀ ਦਸ ਲੱਖ ਕਢਾ ਲਿਆ ਤੇ ਕੁੜੀ ਬਾਹਰ ਭੇਜੀ ਆ ਦੋਹਤੀ, ਉਹ ਉਹ ਸਾਰਾ ਪੈਸਾ ਮੇਰਾ ਬੈਂਕ 'ਚੋਂ ਮੈਨੂੰ ਖਾਲੀ ਕਰ ਦਿੱਤਾ।
ਅੱਛਾ, ਬੈਂਕ ਚੋਂ ਵੀ ਕੱਢ ਲਿਆ।
ਬੈਂਕ 'ਚੋਂ ਵੀ ਮੇਰੇ ਪੈਸੇ ਪਹਿਲਾਂ ਕਢਾਏ ਆ, ਫਿਰ ਰਜਿਸਟਰੀ ਕਰਾਈ ਆਪਣੇ ਨਾਂ ਕਰਾ ਕੇ।
ਹੁਣ ਤੁਸੀਂ ਔਨ ਕੈਮਰਾ ਸਾਡੇ ਚੱਲ ਰਹੇ ਆ, ਦਰਸ਼ਕ ਦੇਖ ਰਹੇ ਆ, ਹੁਣ ਤੁਸੀਂ ਕੀ ਮੰਗ ਕਰਦੇ ਹੋ ਇਹੋ ਜਿਹੀ ਲੜਕੀ ਦੇ ਪ੍ਰਤੀ?
ਹਾਂਜੀ, ਮੈਂ ਮੈਂ ਮੰਗ ਕਰਦਾ ਉਹਦੀ ਜਿਹੜੀ ਰਜਿਸਟਰੀ ਆ ਕੈਂਸਲ ਹੋਵੇ।
ਸੰਦੇਸ਼, ਰਜਿਸਟਰੀ ਕੈਂਸਲ ਹੋਵੇ।
ਹਾਂ, ਮੈਨੂੰ ਉਹਦੀ ਰਜਿਸਟਰੀ ਕੈਂਸਲ ਹੋਵੇ, ਮੇਰੀ ਹੱਕ ਦੀ ਕਮਾਈ ਮੈਨੂੰ ਮਿਲੇ।
ਤੁਸੀਂ ਉਹ ਆਪਣੀ ਹੱਕ ਦੀ ਕਮਾਈ ਕਿਸੇ ਨੂੰ ਵੀ ਦੇ ਸਕਦੇ ਹੋ ਕਿਉਂਕਿ ਤੁਸੀਂ ਦੁਬਈ ਜਾ ਕੇ ਕਮਾਈ ਕੀਤੀ ਹੈ।
ਦੇ ਸਕਦੇ ਆ ਕਮਾਈ ਆ ਮੇਰੇ, ਜਿਹੜਾ ਮੈਨੂੰ ਸੇਵਾ ਕਰੂ ਉਹਨੂੰ ਮੈਂ ਦਊਂਗਾ।
ਹਾਂ ਚਲੋ, ਉਹ ਤਾਂ ਤੁਹਾਡੀ ਆਪਣੀ ਪਰਸਨਲ ਮਰਜ਼ੀ ਹੈ।
ਹਾਂ, ਜਿਹੜਾ ਮੈਨੂੰ ਸੰਭਾਲੂਗਾ ਉਹਨੂੰ ਮੈਂ ਦਊਂਗਾ। ਜਿੰਨਾ ਚਿਰ ਮੈਂ ਜੀਂਦਾ ਓਨਾ ਚਿਰ ਮੈਂ ਕਿਸੇ ਨੂੰ ਨਹੀਂ ਦਊਂਗਾ।
ਤੇ ਤੁਸੀਂ ਮਤਲਬ ਰਜਿਸਟਰੀ ਕੈਂਸਲ ਕਰਾਣੀ ਚਾਹੁੰਦੇ ਹੋ,
ਆਹ ਰਜਿਸਟਰੀ ਕੈਂਸਲ ਕਰਾਉਣੀ,
ਤੇ ਜਿਹੜਾ ਇਹਨੇ ਤੁਹਾਡੇ ਨਾਲ ਧੋਖਾ,
ਜਿਹੜਾ ਜਿਹੜਾ ਇਹਨੇ ਧੋਖਾ ਕੀਤਾ ਮੈਂ ਕੈਂਸਲ ਕਰਾਉਣਾ, ਨਾਲੇ ਮੈਨੂੰ ਗਾਲਾਂ ਵੀ ਕੱਢਦੀ ਆ।
ਕੁੜੀ ਰਜਿਸਟਰੀ ਹੋਣ ਤੋਂ ਬਾਅਦ ਗਾਲਾਂ ਕੱਢਣੀ।
ਹਾਂ ਹਾਂ, ਗਾਲਾਂ ਕੱਢਦੀ ਆ। ਜੇ ਮੈਨੂੰ ਕਹਿੰਦਾ ਮੈਨੂੰ ਗਾਲਾਂ ਵੀ ਕੱਢਦੀ ਆ, ਪੁੱਠਾ ਸਿੱਧਾ ਵੀ ਬੋਲਦੀ ਆ। ਮੈਂ ਫਿਰ ਵੀ ਚੁੱਪ ਰਿਹਾ, ਬੋਲਿਆ ਨਹੀਂ।
ਕਿੰਨੇ ਬੱਚੇ ਆ ਤੁਹਾਡੀ ਬੇਟੀ ਦੇ?
ਬੇਟੀ ਦੇ ਬਏ ਇੱਕ ਲੜਕਾ ਇੱਕ ਲੜਕੀ।
ਤੇ ਤੁਹਾਡਾ ਬੇਟਾ ਤੁਹਾਨੂੰ ਪੁੱਛ ਪੜਤਾਲ ਕਰਦਾ?
ਨਹੀਂ, ਉਹ ਵੀ ਉਹ ਤਾਂ ਉਹ ਜੁਦਾ ਰਹਿੰਦਾ ਆ ਜੀ ਹੁਣ।
ਪਾੜ ਪਾਤੇ ਪਹਿਲੇ ਬੇਟੀ ਨੇ ਪਾੜ ਪਾਤੇ।
ਪਾੜ ਪਾ ਤੇ ਉਹ ਸਾਡੀ ਬੋਲਾ ਬਾਣੇ ਉਹਨਾਂ ਬੋਲੀ ਬੋਲਾ ਚੱਲਦੀ ਨਹੀਂ ਹੈ। ਉਹ ਆਪਣਾ ਜੁਦਾ ਰਹਿੰਦਾ, ਮੈਂ ਆਪਣਾ ਇਹ ਖਰੀਦ ਕੇ ਇੱਥੇ ਜੁਦਾ ਰਹਿੰਦਾ, ਆਪਣੀ ਆਪ ਹੀ ਰੋਟੀ ਬਣਾਉਣਾ, ਆਪੇ ਖਾਣਾ।
ਰੱਬ ਨਾ ਕਰੇ ਕੱਲ ਨੂੰ ਤੁਹਾਨੂੰ ਕੋਈ ਤਕਲੀਫ ਸਰੀਰਕ ਤੌਰ ਤੇ ਹੋ ਜਾਵੇ, ਫਿਰ ਉਹਦਾ ਕਿੱਦਾਂ ਹੱਲ ਹੋਊਗਾ?
ਬਸ ਇਹ ਕਿੱਦਾਂ ਹੋਣਾ, ਰੱਬ ਪਰਮਾਤਮਾ ਹੀ ਕਰੂਗਾ, ਉਹ ਹੀ ਕਰੂਗਾ, ਉਹ ਹੀ ਉਹ ਹੀ ਕਰੂਗਾ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਸਿਆਣੀ ਉਮਰ ਸੱਤਰ ਪਲੱਸ ਨੇ ਸਰਦਾਰ ਜੀ, ਔਰ ਕਿਸ ਤਰ੍ਹਾਂ ਰੋ ਰਹੇ ਹੈ, ਔਰ ਸਮਾਜ ਦੇ ਵਿੱਚ ਕਹੀ ਜਾਣ ਵਾਲੀ ਕਹਾਵਤ ਕਿਸ ਤਰ੍ਹਾਂ ਝੂਠੀ ਹੋਈ ਆ।
ਹਾਂ,
ਇੱਕ ਲੜਕੀ ਜਿਹਨੇ ਬਾਪ ਨੂੰ ਪਹਿਲਾਂ ਪਿਓ ਨਾਲੋਂ, ਬੱਚਿਆਂ ਨਾਲੋਂ ਤੋੜ ਦਿੱਤਾ, ਆਪਣੇ ਮੁੰਡੇ ਨਾਲੋਂ ਤੋੜ ਦਿੱਤਾ। ਕਿਉਂ? ਕਿਉਂਕਿ ਸਮਾਜ ਵਿੱਚ ਇੱਕ ਕਹਾਵਤ ਕਹੀ ਜਾਂਦੀ ਆ ਕਿ ਪੁੱਤ ਜ਼ਮੀਨਾਂ ਵੰਡਾਉਂਦੇ ਆ, ਪਰ ਇੱਥੇ ਪੁੱਤ ਨਹੀਂ ਵੰਡਾਉਂਦੇ।
ਬਣਾਉਂਦੇ ਆ,
ਪੁੱਤ ਨੂੰ ਤਾਂ ਜਦੋਂ ਪਿਓ ਨੇ ਬਾਹਰ ਕੱਢ ਦਿੱਤਾ, ਪਿਓ ਪੁੱਤ ਚੁੱਪ ਕਰਕੇ ਬਾਹਰ ਚਲਾ ਗਿਆ, ਕਿਰਾਏ ਤੇ ਚਲਾ ਗਿਆ ਜਾਂ ਆਪਣਾ ਬਣਾ ਲਿਆ, ਉਹਨੇ ਕੋਈ ਕਿੰਤੂ ਪਰੰਤੂ ਨਹੀਂ ਕੀਤੀ।
ਬਣਾਉਂਦੇ
ਪਰ ਜਿਹੜੀ ਲੜਕੀ ਜਿਹਨੇ ਪਿਓ ਪੁੱਤ ਵਿੱਚ ਪਾੜ ਪਾਇਆ ਸੀ, ਜਿਹੜੇ ਪੁਰਾਣੇ ਜ਼ਮਾਨੇ ਤੋਂ ਪੁੱਤ ਆਪਣੇ ਪਿਓਆਂ ਦੇ ਵਾਰਸ ਬਣਦੇ ਆਏ ਆ, ਉਸ ਕੁੜੀ ਨੇ ਪਿਓ ਪੁੱਤ ਵਿੱਚ ਪਾੜ ਪਾ ਕੇ ਪਿਓ ਦੀ ਇਹ ਜਾਇਦਾਦ ਆਪਣੇ ਨਾਮ ਤੇ ਟਰਾਂਸਫਰ ਕਰਵਾ ਲਈ, ਬੈਂਕ ਚੋਂ ਪੈਸੇ ਵੀ ਕੱਢ ਲਏ ਔਰ ਪਿਓ ਦਾ ਹਾਲ ਚਾਲ ਪੁੱਛਣਾ ਬੰਦ ਕਰ ਦਿੱਤਾ।
ਸਾਰੀ ਲੈ ਲਈ, ਕਰ ਲਈ, ਪੈਸੇ ਵੀ ਵੇਖ ਕੇ ਬਣਾ ਲਈ। ਹਾਂ, ਗਾਲਾਂ ਕੱਢਣ
ਦੋਸਤੋ, ਗਾਲਾਂ ਕੱਢੀਆਂ, ਆਣਾ ਜਾਣਾ ਛੱਡਤਾ, ਦੁੱਖ ਸੁੱਖ ਛੱਡ ਦਿੱਤਾ, ਟੈਲੀਫੋਨ ਕਰਨਾ, ਟੈਲੀਫੋਨ ਚੱਕਣਾ ਬੰਦ ਕਰ ਦਿੱਤਾ ਔਰ ਬਜ਼ੁਰਗ ਆਪਣੀ ਰੋਟੀ ਤੱਕ ਆਪ ਬਣਾ ਰਹੇ ਆ। ਪਹਿਲਾਂ ਮੁੰਡੇ ਤੋਂ ਤੋੜ ਕੇ ਅਪਾਹਜ ਕਰ ਦਿੱਤਾ ਔਰ ਜਦੋਂ ਆਪਣੇ ਨਾਲ ਆਪ ਸਾਰਾ ਕੁਝ ਨਿਚੋੜ ਲਿਆ, ਉਦੋਂ ਆਪ ਵੀ ਇਸ ਬਜ਼ੁਰਗ ਦਾ ਸਾਥ ਛੱਡ ਦਿੱਤਾ।
ਕਰ ਦਿੱਤਾ, ਜੁਦਾ ਛੱਡ ਦਿੱਤਾ।
ਕਿਉਂ? ਕਿਉਂਕਿ ਕਾਗਜ਼ੀ ਤੌਰ ਤੇ ਜ਼ਮੀਨ ਆਪਣੇ ਨਾਮ ਤੇ ਟਰਾਂਸਫਰ ਕਰਾ ਚੁੱਕੀ ਆ ਸਰਦਾਰ ਜੀ ਦੇ ਕਹਿਣ ਦੇ ਮੁਤਾਬਕ। ਕਿਉਂ ਇਸੇ ਤਰ੍ਹਾਂ ਹੀ ਹੈ ਜੀ?
ਇਸੇ ਤਰ੍ਹਾਂ ਹਾਂਜੀ, ਇੱਦਾਂ ਹੀ ਆ।
ਜੋ ਮੈਂ ਦੱਸਿਆ ਦਰਸ਼ਕਾਂ ਨੂੰ
ਹਾਂ ਹਾਂ, ਬਸ ਉਹੀ ਉਹ ਸੱਚ ਆ ਜੀ। ਹਾਂ ਹਾਂ, ਸੱਚ ਸੱਚ ਆ ਦੱਸਿਆ।
ਠੀਕ ਦੱਸਿਆ? ਤੁਹਾਡੀ ਲੜਕੀ ਨੇ ਤੁਹਾਡੇ ਤੋਂ ਤੁਹਾਡੀ ਪ੍ਰਾਪਰਟੀ ਆਪਣੇ ਨਾਂ ਕਰਾ ਲਈ।
ਆਹੋ, ਮੈਂ ਸਭ ਕੋ ਆਪਣੇ ਨਾਂ ਕਰਾ ਲਈ, ਪੈਸੇ ਵੀ ਕਢਾ ਲਿਆ, ਮੈਨੂੰ ਨੰਗ ਕਰਕੇ ਬਿਠਾ ਦਿੱਤਾ, ਮੇਰੇ ਕੋਲ ਕੁਛ ਨਹੀਂ ਛੱਡਿਆ।
ਹਾਂ, ਔਰ ਪਹਿਲਾਂ ਤੁਹਾਨੂੰ ਆਪਣੇ ਪਹਿਲਾਂ ਆਪਣੇ ਮੁੰਡੇ ਤੋਂ ਤੋੜਤਾ।
ਪਹਿਲਾਂ ਮੁੰਡੇ ਨਾਲ ਲੜਾਈ ਕਰਾਈ ਆ, ਆ ਘਰ 'ਚ ਲੜਾਈ ਦੋਤੀ ਪੜ੍ਹਨ ਲਾਈ ਇਹਨੇ ਇੱਥੇ, ਫਿਰ ਸਾਡੇ ਘਰ 'ਚ ਲੜਾਈ ਪਾਈ ਆ, ਲੜਾਈ ਪਾ ਕੇ ਸਾਨੂੰ ਫਿਰ ਪਾੜਿਆ, ਫਿਰ ਵੀ ਇਹਨਾਂ ਨੂੰ ਜੁੱਝ ਦੇ ਕੀਤਾ। ਮੁੰਡਾ ਕਿਤੇ ਚਲ ਗਿਆ, ਮੈਂ ਕਿਤੇ ਇੱਧਰ ਕੋਠੀ ਵੇਚ ਕੇ ਆ ਗਿਆ। ਮੇਰੀ ਉਹ ਕੋਠੀ ਵੇਚੀ ਦਾ ਉਹ ਪੈਸਾ ਮੈਂ ਸਾਰਾ ਇੱਥੇ ਲਾਇਆ।
ਉਹ ਕੋਠੀ ਕਿੰਨੇ ਦੀ ਵੇਚੀ ਸੀ?
ਉਹ ਵੇਚੀ ਆ ਪੰਜਾਹ ਬਵੰਜਾ ਦੀ, ਬਵੰਜਾ ਲੱਖ ਦੀ ਵੇਚੀ ਆ।
ਬਵੰਜਾ ਲੱਖ ਦੀ। ਇਹ ਕਿੰਨੇ ਦੀ ਹੈ?
ਇਹ ਇਹ ਵੇਚੀ ਆ, ਮੈਂ ਇੱਥੇ ਪੰਜਾਹ ਲੱਖ ਲਾਇਆ,
ਇਹ ਤੇ ਪੰਜਾਹ ਲੱਖ ਤੁਸੀਂ ਲਾਇਆ ਆਪਣੀ ਹੱਕ ਹਲਾਲ ਦੀ ਕਮਾਈ।
ਉਹ ਮੈਂ ਲਾਇਆ। ਹਾਂ, ਵੀ ਆਪਣੇ ਉਹ ਉਹ ਉਸ ਕੋਠੀ ਦਾ ਸਾਰਾ ਪੈਸਾ ਇੱਥੇ ਲਾਇਆ।
ਪੇਮੈਂਟਾਂ ਕੀਤੀਆਂ?
ਕੀਤੀਆਂ।
ਉਹ ਬੈਂਕ ਰਾਹੀਂ ਕੀਤੀਆਂ ਹੋਣੀਆਂ, ਕੈਸ਼ ਵੀ ਕੀਤੀਆਂ ਹੋਣੀਆਂ?
ਆਹ। ਕੈਸ਼ ਕੀਤੀਆਂ, ਬੈਂਕ ਰਾਹੀਂ ਦਾ ਇੱਕ ਡਰਾਫਟ ਦਿੱਤਾ ਸੀ।
ਹਾਂ, ਫਿਰ ਮਟੀਰੀਅਲ ਵੀ ਆਇਆ ਹੋਣਾ?
ਡਰਾਫਟ ਦਿੱਤਾ। ਮਟੀਰੀਅਲ ਸਾਰਾ ਆਇਆ।
ਠੀਕ ਹੈ।
ਇੱਟਾਂ, ਸੀਮੈਂਟ, ਰੇਤਾ, ਤੇ ਜਿਹਨੇ ਬਣਾਈ ਆ ਉਹਨੂੰ ਵੀ ਢਾਈ ਲੱਖ ਦਿੱਤਾ।
ਹੁਣ ਤੁਸੀਂ ਆਪਣੀ ਲੜਕੀ ਦੇ ਨਾਮ ਤੇ ਜਿਹੜੀ ਤੁਹਾਡੀ ਲੜਕੀ ਨੇ ਰਜਿਸਟਰੀ ਕਰਵਾਈ ਆ, ਉਹ ਕੈਨਸਲ ਕਰਾਉਣਾ ਚਾਹੁੰਦੇ ਹੋ?
ਹਾਂਜੀ। ਹਾਂ, ਕੈਂਸਲ ਕਰਾਉਣੀ ਆ ਮੈਂ।
ਹਾਂਜੀ।
ਹਾਂ, ਮੈਂ ਆਪਣੇ ਨਾਮ ਤੇ ਕਰਾਉਣੀ ਆ, ਉਹਦੇ ਨਾਮ ਤੋਂ ਕੈਂਸਲ ਕਰਾਉਣੀ ਆ।
ਦੋਸਤੋ, ਸਮਝ ਸਕਦੇ ਹੋ ਤੁਸੀਂ, ਜਿਸ ਲੜਕੀ ਬਾਰੇ ਸਮਾਜ ਵਿੱਚ ਕਿਹਾ ਜਾਂਦਾ ਕਿ ਧੀਆਂ ਦੁੱਖ ਵੰਡਾਉਂਦੀਆਂ ਨੇ, ਪਰ ਕੀ ਤੁਸੀਂ ਉਸ ਕੁੜੀ ਨੂੰ ਪ੍ਰਾਪਰਟੀ ਜਿਹੜੀ ਉਹਨੇ ਕਰਾਈ ਉਹ ਤੋਂ ਸੁਖੀ ਹੋ?
ਨਾ, ਕੋਈ ਸੁਖੀ ਨਹੀਂ, ਮੈਂ ਦੁਖੀ ਹਾਂ। ਸਭ ਕੁਛ ਲੈ ਲਿਆ, ਮੈਂ ਤਾਂ ਮੰਗਦਾ ਫਿਰਦਾ, ਉਹੀ ਮੇਰੇ ਮਾੜਾ ਜਿਹਾ ਕਿਰਾਇਆ ਆਉਂਦਾ, ਉਹਨਾਂ ਰੋਟੀ ਖਾਂਦਾ ਬਸ।
ਦੋਸਤੋ, ਮੇਰਾ ਨਹੀਂ ਖਿਆਲ ਕੁਝ ਰਹਿਣ ਦੱਸਣਾ ਬਾਕੀ ਰਹਿ ਗਿਆ। ਬਜ਼ੁਰਗਾਂ ਨੇ ਆਪਣੀ ਜ਼ੁਬਾਨੀ ਸਾਰਾ ਕੁਝ ਦੱਸਿਆ ਔਰ ਲੜਕੀ ਜਿਹੜੀ ਆ ਉਹਨੇ ਕਿੰਨੇ ਵਿਉਂਤਬੰਦੀ ਨਾਲ ਪਿਓ ਪੁੱਤ ਚ ਪਾੜ ਪਾ ਕੇ ਔਰ ਫਿਰ ਇਹਨਾਂ ਨੂੰ ਇਹਨਾਂ ਤੋਂ ਆਪਣੇ ਨਾਲ ਸਾਰਾ ਕੁਝ ਕਰਾ ਕੇ ਫਿਰ ਇਹਨਾਂ ਨੂੰ ਛੱਡ ਦਿੱਤਾ।
ਦੱਸਿਆ। ਲੜਾਈ ਪਾਈ ਘਰ ਚੋਂ। ਕਰਾ ਕੇ ਛੱਡ ਦਿੱਤਾ।
ਔਰ ਅੱਜ ਇਹ ਬਜ਼ੁਰਗ ਕਿਰਾਇਆ ਜਿਹੜਾ ਆ ਰਿਹਾ ਉਹਦੇ ਨਾਲ ਰੋਟੀ ਦਾ ਗੁਜ਼ਾਰਾ ਕਰ ਰਹੇ ਆ ਔਰ ਇਕੱਲੇ ਰਹਿ ਰਹੇ ਆ ਔਰ ਆਪੇ ਹੀ ਆਪਣੀ ਰੋਟੀ ਪਾਣੀ ਬਣਾਉਂਦੇ ਆ। ਕੋਈ ਦੁੱਖ ਸੁੱਖ ਹੋਵੇ ਤਾਂ ਮੁੰਡੇ ਨਾਲ ਇਹਨਾਂ ਦੇ ਰਿਲੇਸ਼ਨ ਕੁੜੀ ਨੇ ਖਰਾਬ ਕਰ ਦਿੱਤੇ ਔਰ ਆਪ ਵੀ ਬਜ਼ੁਰਗ ਨੂੰ ਸੰਭਾਲਿਆ ਨਹੀਂ, ਪ੍ਰਾਪਰਟੀ ਤੱਕ ਸੀਮਤ ਸੀ।
ਬਸ। ਨਹੀਂ।
ਪ੍ਰਾਪਰਟੀ ਦੀ ਰਜਿਸਟਰੀ ਆਪਣੇ ਨਾਂ ਕਰਾ ਚੁੱਕੀ ਆ ਔਰ ਸਰ- ਸਰਦਾਰ ਜੀ ਦੀ ਮੰਗ ਹੈ ਕਿ ਉਹਦੇ ਨਾਂ ਤੇ ਕੀਤੀ ਗਈ ਰਜਿਸਟਰੀ ਕੈਂਸਲ ਕੀਤੀ ਜਾਵੇ, ਟੁੱਟੇ।
ਟੁੱਟੇ। ਟੁੱਟੇ।
ਦੋਸਤੋ, ਮੇਰਾ ਨੰਬਰ ਅਠਾਨਵੇਂ ਸੱਤ ਦੋ ਤਿੰਨ ਜ਼ੀਰੋ ਛੇ ਛੇ ਜ਼ੀਰੋ ਚਾਰ। ਮੈਨੂੰ ਤੁਸੀਂ ਦੱਸਿਓ ਕਿ ਇਦਾਂ ਦੀਆਂ ਧੀਆਂ ਵਾਸਤੇ ਤੁਸੀਂ ਤੁਹਾਡੇ ਕੀ ਵਿਚਾਰ ਨੇ?
ਹਾਂ ਵਿਚਾਰ ਆ।
ਅਜਿਹੀਆਂ ਧੀਆਂ ਨੂੰ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਆ?
ਚੱਲਦੀ ਆ।
ਦੋਸਤੋ, ਪਿਛਲੇ ਦਿਨੀ ਹੈਬੋਵਾਲ ਦੇ ਵਿੱਚ ਵੀ ਇੱਕ ਚਾਰ ਭਰਾਵਾਂ ਦੀ ਮਾਂ, ਚਾਰ ਪੁੱਤਾਂ ਦੀ ਮਾਂ ਭੈਣ ਨੇ ਸਾਰੀ ਉਮਰ ਮਾਂ ਪਿਓ ਨੂੰ ਖਾਦਾ, ਉਹਦੀ ਪੈਨਸ਼ਨ ਖਾਦੀ ਔਰ ਜਦੋਂ ਮਾਂ ਮਰ ਗਈ ਉਹਦੀ ਕਿਰਿਆ ਵਾਸਤੇ ਮੁੰਡਿਆਂ ਦੇ ਸਿਰ ਪਾਤਾ ਕਿ ਮੁੰਡੇ ਕਿਰਿਆ ਕਰਨ।
ਹਾਂ ਖਾਧਾ। ਕਰਨਾ।
ਔਰ ਸਿਰਫ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਖਾਤਰ ਉਸ ਲੜਕੀ ਨੇ ਆਪਣੇ ਚਾਰੇ ਭਰਾਵਾਂ ਨਾਲ ਵਿਗਾੜ ਪਾਇਆ ਔਰ ਭਰਾਵਾਂ ਨੂੰ ਬਿਲਕੁਲ ਇਸੇ ਸੀਨ ਦੀ ਤਰ੍ਹਾਂ ਮਾਂ ਪਿਓ ਦੇ ਨੇੜੇ ਨਹੀਂ ਲੱਗਣ ਦਿੱਤਾ।
ਪਾਇਆ। ਲੱਗਣ ਦਿੱਤਾ।
ਦੋਸਤੋ, ਮੈਂ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਸਮਾਜ ਨੂੰ ਪਤਾ ਲੱਗੇ, ਹੋਰ ਵੀ ਬਹੁਤ ਸਮਾਜ ਵਿੱਚ ਅਜਿਹੇ ਕੇਸ ਨੇ ਜਿਹਦੇ ਵਿੱਚ ਕੁੜੀਆਂ ਸਕੇ ਭਰਾਵਾਂ ਨਾਲ, ਸਕੇ ਭਤੀਜੇ ਭਤੀਜੀਆਂ ਨਾਲ ਧੱਕਾ ਕਰਦੀਆਂ ਨੇ ਔਰ ਆਪਣੇ ਚੰਦ ਚਿੱਲਰਾਂ ਦੀ ਖਾਤਰ,
ਲੱਗੇ। ਹੁੰਦੇ। ਹਾਂ, ਕਰਦੀਆਂ। ਖਾਤਰ,
ਆਪਣੇ ਸਹੂਲਤਾਂ ਦੀ ਖਾਤਰ, ਆਪਣੇ ਘਰ ਦੇ ਤਾਮਝਾਮ ਦੀ ਖਾਤਰ ਲੜਕੀਆਂ ਕਿਸ ਤਰ੍ਹਾਂ ਆਪਣੇ ਸਕੇ ਭਰਾਵਾਂ ਨਾਲ ਕਰਦੀਆਂ ਨੇ ਔਰ ਫਿਰ ਰਿਸ਼ਤੇ ਖਰਾਬ ਹੁੰਦੇ ਆ। ਜਿਸ ਤਰ੍ਹਾਂ ਆਹ ਸੀਨ ਹੈ, ਬਿਲਕੁਲ ਇਸੇ ਤਰ੍ਹਾਂ ਦਾ ਇੱਕ ਸੀਨ ਲੁਧਿਆਣੇ ਦਾ ਮੈਂ ਥੋੜੇ ਦਿਨ ਹੋਏ ਮੈਨੂੰ ਮੇਰੀ ਨਜ਼ਰ 'ਚ ਆਇਆ। ਇੱਕੋ ਇੱਕ ਭੈਣ, ਚਾਰ ਭਰਾ, ਚਾਰ ਪੁੱਤਾਂ ਦੀ ਮਾਂ, ਸੰਸਕਾਰ ਕਰਨ ਤੋਂ ਬਾਅਦ ਕਿਰਿਆ ਕਹਿੰਦੀ ਜੀ ਜਿਹੜਾ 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 ਮਰਜ਼ੀ ਕਰੇ, ਜਿੱਥੇ ਮਰਜ਼ੀ ਕਰੇ, ਜਿਵੇਂ ਮਰਜ਼ੀ ਕਰੇ।
ਕਰੇ ਮਰਜ਼ੀ ਕਰੇ ਜਾਵੇ। ਹੂੰ
ਪੈਸਾ ਸਾਰੀ ਉਮਰ ਦਾ ਪਿਓ ਨੂੰ ਪੁੱਤਾਂ ਤੋਂ ਅਲੱਗ ਕਰਕੇ, ਉੱਥੇ ਵੀ ਧੀ ਨੇ ਮਾਂ ਪਿਓ ਤੋਂ ਪੋਤੇ ਪੋਤੀਆਂ ਨੂੰ ਪੁੱਤਾਂ ਤੋਂ ਅਲੱਗ ਕਰਕੇ ਸਾਰੀ ਉਮਰ ਦਾ ਪੈਸਾ ਉਹ ਲੜਕੀ ਖਾ ਗਈ।
ਉਹ ਖਾ ਗਈ।
ਦੋਸਤੋ, ਇਹ ਘਰ ਘਰ ਦੀ ਕਹਾਣੀ ਹੈ। ਤੁਹਾਨੂੰ ਇਹ ਗੱਲਾਂ ਕਿੱਦਾਂ ਦੀਆਂ ਲੱਗਦੀਆਂ? ਕੀ ਤੁਹਾਡੀਆਂ ਭੈਣਾਂ ਵੀ ਇਦਾਂ ਦੀਆਂ ਨੇ?
ਲੱਗਦੀਆਂ। ਹਾਂ,
ਦੁੱਖ ਵੰਡਾਉਣ ਵਾਲੀਆਂ ਗੱਲਾਂ ਛੱਡ ਕੇ ਸਿਰਫ ਪ੍ਰਾਪਰਟੀ ਨੂੰ ਹਥਿਆਉਣ ਵੱਲ ਤੁਰੀਆਂ ਹੋਈਆਂ ਲੜਕੀਆਂ।
ਲੜਕੀਆਂ।
ਦੋਸਤੋ, ਤੁਹਾਡਾ ਇਹਦੇ ਬਾਰੇ ਕੀ ਖਿਆਲ ਆ? ਜੋ ਮੇਰੇ ਕੋਲ ਸੀਨ ਆਇਆ ਮੈਂ ਤੁਹਾਡੀ ਨੌਲੇਜ ਚ ਲਿਆਂਦਾ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ, ਮੈਨੂੰ ਤੁਸੀਂ ਦੱਸਿਓ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi. ਹਾਂਜੀ,
ਮੈਨੂੰ ਮੇਰੀ ਲੜਕੀ ਮੈਨੂੰ ਉਡੀਕਦੀ ਆ ਵੀ ਮੇਰਾ ਪੇ ਕਦੋਂ ਮਰਦਾ, ਮੈਂ ਕੋਠੀ 'ਚ ਉਦੋਂ ਜਾਵਾਂ ਤਾਂ ਮੇਰੀ ਕੋਠੀ ਵਿਹਲੀ ਹੋਵੇ।
ਤੁਹਾਡੀ ਅੱਛਾ।
ਹਾਂ, ਹੁਣ ਮੇਰੇ ਪੇ ਨੇ ਮੇਰੇ ਤੋਂ ਕਬਜ਼ਾ ਮੈਨੂੰ ਛੱਡਦਾ ਨਹੀਂ ਹੈ। ਮੈਂ ਕਿੱਦਾਂ ਛੱਡੂਗਾ ਯਾਰ, ਮੇਰਾ ਇੰਨਾ ਪੈਸਾ ਲੱਗਾ ਆ, ਮੈਂ ਕਬਜ਼ਾ ਛੱਡੂਗਾ?
ਹੂੰ
ਮੈਂ ਕੁੜੀ ਨੂੰ ਇਹ ਗੱਲ ਕਹੀ ਆ, ਜਾਂ ਕੋਠੀ ਦੇ ਅੰਦਰ ਆਉਣਾ ਮੈਨੂੰ ਮਾਰ ਕੇ ਆਉਣਾ। ਤੇ
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ
ਮੈਂ ਮੰਗ ਇਹ ਕਰਦਾ ਮੇਰੀ ਕੋ- ਮੇਰੀ ਰਜਿਸਟਰੀ ਜਿਹੜੀ ਕੈਂਸਲ ਹੋਵੇ
ਜਿਹੜੀ ਕੁੜੀ ਦੇ ਨਾਮ ਤੇ ਹੋਈ ਹੈ?
ਨਾਮ ਤੇ ਆ।
ਠੀਕ ਹੈ,
ਮੇਰਾ ਕਮਾਈ ਦੀ ਕਮਾਈ ਹੱਕ ਦੀ ਮੈਨੂੰ ਮਿਲਣੀ ਚਾਹੀਦੀ ਆ।
ਠੀਕ।
ਹੱਕ ਦੀ ਕਮਾਈ, ਮੈਂ ਦਸ ਸਾਲ ਦੁਬਈ ਸੀਮੈਂਟ ਹੋਇਆ
ਦੋਸਤੋ, ਕਿਸ ਤਰ੍ਹਾਂ ਇੱਕ ਬਜ਼ੁਰਗ ਆਪਣੀ ਜਵਾਨੀ ਦੇ ਵਿੱਚ ਕੰਮ ਕਰਕੇ ਉਹਨੇ ਪ੍ਰਾਪਰਟੀ ਬਣਾਈ ਔਰ ਅੱਜ ਬੱਚਿਆਂ ਨੇ ਪਿਓ ਨੂੰ ਲਵਾਰਸ ਕਰਕੇ ਛੱਡ ਦਿੱਤਾ ਔਰ ਸਿਰਫ ਚੰਦ ਚਿੱਲਰਾਂ ਦੀ ਖਾਤਰ। ਮਾਨ ਮਰਿਆਦਾ ਕਿੱਥੇ ਗਈਆਂ, ਕਿੱਥੇ ਗਈਆਂ ਸਮਾਜ ਦੀਆਂ ਉਹ ਗੱਲਾਂ ਜਿਹੜੀਆਂ ਕਹਿੰਦੇ ਸੀ ਪੁੱਤ ਜ਼ਮੀਨਾਂ ਵੰਡਾਉਂਦੇ ਆ ਤਾਂ ਧੀਆਂ ਦੁੱਖ ਵੰਡਾਉਂਦੀਆਂ ਨੇ।
ਬਣਾਉਂਦੀ ਆ।
ਔਰ ਸਮਾਜ ਨੂੰ ਇਸ ਲੜਕੀਆਂ ਨੇ, ਜਿਹੜੇ ਮੈਂ ਤੁਹਾਨੂੰ ਕੇਸ ਦੱਸਿਆ, ਸਮਾਜ ਨੂੰ ਦੱਸ ਦਿੱਤਾ ਕਿ ਲੜਕੀਆਂ ਦੁੱਖ ਨਹੀਂ ਵੰਡਾਉਂਦੀਆਂ, ਲੜਕੀਆਂ ਲਾਲਚ ਵਸ਼ ਔਰ ਉਹ
ਲੜਕੀਆਂ ਦੁੱਖ ਨਹੀਂ ਵੰਡਾਉਂਦੀਆਂ, ਲੁੱਟਣ ਤੇ ਆਈਆਂ ਆ।
ਲੁੱਟ ਲਓ, ਪੇ ਦੀ ਜਾਇਦਾਦ ਲੈ ਲਓ, ਪੇ ਮਾਂ ਪੇ ਨੂੰ ਮਾਰੋ। ਪਹਿਲਾਂ ਮੇਰੀ ਮੇਰੀ ਘਰਵਾਲੀ ਤੋਂ ਹੀ ਪੈਸੇ ਲੈ ਕੇ ਜਾਂਦੀ ਰਹੀ ਆ। ਮੇਰੀ ਕੁੜੀ ਮਹੀਨੇ ਬਾਅਦ ਮਾਂ ਕੋ ਮੇਰੀ ਮੇਰੀ ਘਰ ਵਾਲੀ ਕੋਲ ਖੜ ਜਾਂਦੀ ਸੀ ਆਣ ਕੇ, ਪੈਸੇ ਪਤਾ ਨਹੀਂ ਬੈਂਕ ਚੋਂ ਕਢਾ ਕੇ ਕਿੰਨੇ ਲਿਜਾਂਦੀ ਰਹੀ ਆ।
ਤੁਹਾਡੀ ਪਹਿਲਾਂ ਪੁੱਤ ਨਾਲ ਵੈਰ ਪਵਾਤਾ।
ਵੈਰ ਪੁੱਤ ਨਾਲ ਸਾਨੂੰ ਪਾੜਿਆ।
ਦੋਸਤੋ, ਆਹ ਸਟਾਈਲ ਹੈ ਲੜਕੀਆਂ ਦਾ, ਪੁੱਤਾਂ ਨਾਲ ਪਿਓਾਂ ਨੂੰ ਪਾੜ ਕੇ ਆਪ ਪਿਓਾਂ ਦਾ ਫਾਇਦਾ ਉਠਾਉਂਦੀਆਂ ਨੇ ਔਰ ਪੁੱਤਾਂ ਦੇ ਨੇੜੇ ਨਹੀਂ ਜਾਣ ਦਿੰਦੀਆਂ, ਔਰ ਜਦੋਂ ਪਿਓਾਂ ਨੂੰ ਇਹ ਗੱਲ ਸਮਝ ਆਉਂਦੀ ਆ ਉਦੋਂ ਤੱਕ ਸ਼ਾਇਦ ਦੇਰ ਹੋ ਚੁੱਕੀ ਹੁੰਦੀ ਆ।
ਪਾੜ ਕੇ ਲੜਾਈ ਹੋਵੇ।
ਆ ਇਹ ਕਹਾਣੀ ਇਦਾਂ ਦੀ ਆ।
ਦੋਧੀ ਇੱਥੇ ਪੰਡ ਲਾਈ ਤੇ ਸਾਡੇ ਘਰ ਵਿੱਚ ਲੜਾਈ ਇਹਨੇ ਪਾਈ। ਦੋਧੀ ਪੰਡ ਲਾਈ ਪਹਿਲਾਂ, ਮੈਨੂੰ ਨਹੀਂ ਪਤਾ ਇਹ ਰਾਤ ਨੂੰ ਲੜਿਆ, ਸਾਡੀ ਲੜਾਈ ਪਾਈ। ਮੈਂ ਤਾਂ ਡਿਊਟੀ ਕਰਦਾ ਸੀਗਾ ਚੌਕੀਦਾਰੀ ਦੀ, ਘਰ ਰਹਿੰਦਾ ਹੀ ਨਹੀਂ ਸੀ। ਮੈਂ ਤਾਂ ਚੌਵੀ ਚੌਵੀ ਘੰਟੇ ਕੰਮ ਹੀ ਕਰਦਾ ਰਹਿੰਦਾ ਸੀ।
ਅੱਛਾ, ਤੁਸੀਂ ਚੌਂਕੀਦਾਰ ਇੰਡੀਆ 'ਚ ਵੀ ਚੌਂਕੀਦਾਰੀ ਕੀਤੀ ਹੈ?
ਹਾਂ, ਮੈਂ ਵੀਹ ਸਾਲ ਕੀਤੀ ਆ ਇੱਥੇ ਵੀ,
ਇਹ ਅੱਛਾ, ਦਸ ਸਾਲ ਦੁਬਈ, ਵੀਹ ਸਾਲ ਇੱਥੇ।
ਇਹ ਵੀਹ ਸਾਲ ਇੱਥੇ।
ਦੋਸਤੋ, ਚੌਂਕੀਦਾਰੀ ਕਰਕੇ ਬਣਾਈ ਹੋਈ ਕੋਠੀ ਨੂੰ ਕਿਸ ਤਰ੍ਹਾਂ ਲੁੱਟਿਆ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਦੀ ਲੜਕੀ ਨੇ। ਸੇਮ ਇਸੇ ਤਰ੍ਹਾਂ ਦਾ ਕੇਸ ਮੈਂ ਇੱਕ ਤੁਹਾਨੂੰ ਜਿਹੜਾ ਪਹਿਲਾਂ ਜ਼ਿਕਰ ਕੀਤਾ, ਚਾਰ ਭਰਾਵਾਂ ਦੀ ਚਾਰ ਪੁੱਤਾਂ ਦੀ ਮਾਂ, ਇੱਕ ਕੁੜੀ ਨੇ ਮਾਂ ਪਿਓ ਪੁੱਤਾਂ ਤੋਂ ਅਲੱਗ ਕੀਤੇ ਔਰ ਉਹਨਾਂ ਦਾ ਫਾਇਦਾ ਉਠਾਇਆ ਔਰ ਅਖੀਰ ਦੇ ਵਿੱਚ ਕਿਰਿਆ ਵੇਲੇ ਕੁੜੀ ਨੇ ਹੱਥ ਚੱਕ ਦਿੱਤੇ।
ਬਸ। ਚੱਕ ਦਿੱਤੇ।
ਔਰ ਮੈਂ ਕਿਰਿਆ ਨਹੀਂ ਕਰਨੀ, ਕੋਈ ਵੀ ਭਰਾ ਕਰੇ, ਕਿਤੇ ਵੀ ਕਰੇ।
ਨਹੀਂ ਕਰਨੀ, ਕਰੇ ਜਾਵੇ।
ਦੋਸਤੋ, ਇਹ ਹੈ ਅੱਜ ਕੱਲ ਦੀਆਂ ਭੈਣਾਂ ਦਾ, ਕੁੜੀਆਂ ਦਾ ਸਟਾਈਲ।
ਸਹਿਲ।
ਤੁਹਾਨੂੰ ਤੁਹਾਡੇ ਨਾਲ ਵੀ ਕੋਈ ਇਦਾਂ ਦਾ ਸੀਨ ਵਰਤਿਆ, ਤੁਹਾਡੇ ਘਰ 'ਚ ਵੀ ਕੋਈ ਇਦਾਂ ਦਾ ਹੈ, ਤਾਂ ਮੇਰਾ ਨੰਬਰ ਅਠਾਨਵੇਂ ਸੱਤ ਦੋ ਤਿੰਨ ਜ਼ੀਰੋ ਛੇ ਛੇ ਜ਼ੀਰੋ ਚਾਰ, ਮੈਂ ਤੁਹਾਡੀ ਆਵਾਜ਼ ਬੁਲੰਦ ਕਰਾਂਗਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.
ਹੈਲੋ।
ਹੈਲੋ,
ਹਾਂਜੀ।
ਹਾਂਜੀ, ਸੁਖਨਿੰਦਰ ਕੌਰ ਜੀ ਬੋਲ ਰਹੇ ਹੋ?
ਹਾਂਜੀ।
ਸੁਖਨਿੰਦਰ ਕੌਰ ਜੀ, ਲੁਧਿਆਣੇ ਤੋਂ ਪੱਤਰਕਾਰ ਬੋਲਦੇ ਹਾਂ ਜੀ, Viveak Bakshi.
ਹਾਂਜੀ।
ਪਾਲ ਸਿੰਘ ਜੀ ਤੁਹਾਡੇ ਫਾਦਰ ਹੈ?
ਹਾਂਜੀ ਸਰ।
ਮੈਂ ਕਿਹਾ ਜੀ ਪਾਲ ਸਿੰਘ ਤੁਹਾਡੇ ਫਾਦਰ ਨੇ?
ਹਾਂਜੀ।
ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ?
ਪਾਲ ਸਿੰਘ ਆ ਜੀ।
ਹਾਂਜੀ, ਪਾਲ ਸਿੰਘ ਜੀ ਨੇ ਔਨ ਕੈਮਰਾ ਮੈਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਉਹਨਾਂ ਨਾਲ ਕੋਈ ਫਰਾਡ ਕੀਤਾ ਹੈ।
ਐਕਸਕਿਊਜ਼ ਮੀ ਸਰ, ਜੇ ਮੈਂ ਫਰੋਡ ਕੀਤਾ ਤਾਂ ਉਹਨਾਂ ਕੋਲ ਉਹਨਾਂ ਨੂੰ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਆ।
ਹਾਂਜੀ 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 ਹਾਂਜੀ
ਪੱਤਰਕਾਰ ਹੈ ਨਾ? ਹਾਂਜੀ, ਅਤੇ ਉਹ ਮੇਰੇ ਖਿਲਾਫ ਕੰਪਲੇਂਟ ਕਰਨ ਅਤੇ ਮੈਂ ਉੱਥੇ ਜਾ ਕੇ ਆਪਣਾ ਕਲੀਅਰ ਕਰ ਦੂੰਗੀ ਕਿ ਮੈਂ ਫਰੋਡ ਕੀਤਾ ਜਾਂ ਉਹ ਕਰ ਰਹੇ ਆ।
ਅੱਛਾ।
ਹਾਂਜੀ। ਅਤੇ ਮੈਂ ਤਾਂ ਆ ਕੇ ਮੈਂ ਤਾਂ ਆ ਕੇ ਗਈ ਹਾਂ ਸੰਡੇ ਨੂੰ ਅਤੇ ਬੜੇ ਸੋਹਣੇ ਚੰਗੇ ਭਲੇ ਮੇਰੇ ਨਾਲ ਬੋਲੇ ਚੱਲੇ ਨੇ।
ਹਾਂ, ਮੈਂ ਕਿਹਾ ਉਹਨਾਂ ਹਾਂ, ਉਹ ਕਹਿੰਦੇ ਜੀ ਮੈਨੂੰ, ਮੈਂ ਉਹਨੂੰ ਕਿਹਾ ਵੀ ਮੇਰੇ ਪੈਸੇ ਦੇ, ਮੇਰੀ ਕੋਠੀ ਦਾ ਜਿਹੜਾ ਪੁਰਾਣੀ ਕੋਠੀ ਵੇਚੀ ਸੀ ਉਹਦਾ ਸਾਰਾ ਪੈਸਾ ਤੁਸੀਂ ਲੜਕੀ ਨੂੰ।
ਦੇਖੋ ਦੇਖੋ ਸਰ, ਜੋ ਵੀ ਇਹਨਾਂ ਦਾ ਇਸ਼ੂ ਆ ਨਾ, ਇਹ ਕੰਪਲੇਂਟ ਕਰਨ ਜਾ ਕੇ ਥਾਣੇ, ਉੱਥੇ ਸੌਟ ਆਊਟ ਹੋਊਗਾ ਨਾ, ਪੱਤਰਕਾਰਾਂ ਦੀ ਤਾਂ ਬਾਅਦ 'ਚ ਗੱਲ ਹੁੰਦੀ ਆ। ਠੀਕ ਹੈ ਨਾ ਸਰ?
ਨਹੀਂ ਮੈਨੂੰ, ਹਾਂਜੀ ਹਾਂਜੀ, ਨਹੀਂ ਮੈਂ ਪਤਾ ਕੀ ਸੀ ਮੇਰੀ
ਹਾਂ, ਨਹੀਂ ਇੱਕ ਮਿੰਟ ਸਰ, ਪੱਤਰਕਾਰਾਂ ਦਾ ਕੰਮ ਆ ਸੱਚ ਜਾਣਨਾ ਅਤੇ ਸੱਚ।
ਸੱਚ ਜਾਣਨਾ। ਮੈਂ ਮੈਂ ਤੁਹਾਨੂੰ ਮੈਡਮ ਫੋਨ, ਦੇਖੋ ਉਹਨਾਂ ਨੇ ਤਾਂ ਜੋ ਕੁਝ ਕਹਿਣਾ ਸੀ ਕਹਿ ਦਿੱਤਾ ਮੈਨੂੰ।
ਹਾਂਜੀ ਹਾਂਜੀ। ਦੇਖੋ ਦੇਖੋ ਸਰ, ਤੁਸੀਂ ਵੀ ਦੁਨੀਆ 'ਚ ਰਹਿੰਦੇ ਹੋ, ਮੈਂ ਵੀ ਰਹਿੰਦੀ ਹਾਂ। ਪਹਿਲਾਂ ਗੱਲ ਕੁਛ ਹੋਰ ਹੁੰਦੀ ਆ, ਜਦ ਫਿਰ ਬਾਅਦ 'ਚ ਡਿਟੇਲ ਜਾਂ ਕਲੀਅਰ ਹੁੰਦੀ ਆ, ਫਿਰ ਪਤਾ ਲੱਗਦਾ ਅਸਲੀ ਮੁਜਰਮ ਕੌਣ ਆ,
ਹਾਂ ਹਾਂ, ਨਹੀਂ ਮੈਂ ਮੈਂ ਤਾਂ ਹੀ ਤੁਹਾਡੇ ਤੋਂ ਤੁਹਾਨੂੰ ਫੋਨ।
ਹੈ ਨਾ? ਅਤੇ ਦੇਖੋ ਤੁਹਾਡ ਤੁਸੀਂ ਸਰ ਮੇਰਾ ਵੀ ਟਾਈਮ ਖਰਾਬ ਕਰ ਰਹੇ ਹੋ, ਕਿਉਂਕਿ ਮੈਂ ਜਾ ਰਹੀ ਹਾਂ ਡਿਊਟੀ, ਤਿਆਰ ਹੋ ਰਹੀ ਸੀ, ਮੇਰਾ ਟਾਈਮ ਹੋ ਰਿਹਾ। ਅਤੇ ਜੇ ਇਹਨਾਂ ਨੂੰ ਕੋਈ ਇਸ਼ੂ ਆ, ਪਹਿਲੀ ਗੱਲ ਤਾਂ ਮੁਹੱਲੇ ਦੇ ਉਹ ਬੁਲਾਉਣ ਪ੍ਰਧਾਨ, ਹੈ ਨਾ? ਅਗਰ ਉਸ ਤੋਂ ਵੀ ਨਹੀਂ ਇਹਨਾਂ ਦੀ ਗੱਲ ਸੌਟ ਆਊਟ ਹੁੰਦੀ ਤਾਂ ਇਹ ਥਾਣੇ 'ਚ ਜਾਣ। ਮੈਨੂੰ ਫੋਨ ਕਰਨ ਦਾ ਤੁਹਾਡਾ ਕੋਈ ਮਤਲਬ ਨਹੀਂ ਬਣਦਾ।
ਨਹੀਂ ਤੇ ਮੇਰੀ ਮੇਰੀ
ਦੇਖੋ, ਹਾਂਜੀ, ਦੇਖੋ ਸਰ, ਐਕਸਕਿਊਜ਼ ਮੀ ਸਰ, ਮੇਰੇ ਕੋਲ ਟਾਈਮ ਨਹੀਂ ਆ, ਪਲੀਜ਼, ਮੇਰੀ ਡਿਊਟੀ ਦਾ ਟਾਈਮ ਹੋ ਰਿਹਾ।
ਚਲੋ ਮੈਂ ਦੇਖੋ ਮੈਂ ਸਟੋਰੀ, ਮੈਂ ਪਤਾ ਕੀ ਸੀ, ਮੇਰੀ ਇੱਕ ਬੇਨਤੀ ਸੁਣ ਲਓ।
ਠੀਕ ਆ, ਹਾਂਜੀ। ਸਟੋਰੀ ਇੱਕ ਗੱਲ ਇਹ ਵੀ ਸੋਚ ਲਓ, ਪਹਿਲਾਂ ਸੱਚ ਜਾਣ ਲਿਓ, ਫੇਰ ਸਟੋਰੀ ਪਾ ਦਿਓ।
ਮੈਂ ਸਟੋਰੀ, ਮੈਂ ਤੁਹਾਨੂੰ ਸੱਚ ਜਾਣਨ ਲਈ ਹੀ ਫੋਨ ਕੀਤਾ।
ਹਾਂ ਸਰ, ਹਜੇ ਮੇਰੇ ਕੋਲ ਟਾਈਮ ਨਹੀਂ, ਪਲੀਜ਼ ਤੁਸੀਂ ਜਾਂ ਤਾਂ ਮੈਨੂੰ ਪੰਜ ਵਜੇ ਤੋਂ ਬਾਅਦ ਕਰਿਓ, ਠੀਕ ਹੈ?
ਮੈਂ ਮੈਂ ਦੇਖੋ ਜੀ ਤੁਹਾਡੀ ਇਹੀ ਸਟੇਟਮੈਂਟ ਚਲਾ ਦੇਣੀ ਹੈ, ਮੈਂ ਤੁਹਾਡੀ ਇਸ ਇਹੀ ਇਹੀ ਵੀਡੀਓ ਚਲਾ ਦੇਣੀ ਹੈ, ਤੁਹਾਡੀ ਤੁਹਾਡੀ ਰਿਕਾਰਡਿੰਗ ਸੈਂਡ ਕਰ ਦੇਣੀ ਹੈ ਨਾਲ ਤੁਹਾਡੀ, ਜੋ ਉਹਨਾਂ ਨੇ ਮੈਨੂੰ ਕਿਹਾ ਮੈਂ ਉਹ ਚਲਾ ਦੇਣਾ ਐਜ਼ it is ਹੀ, ਕਿ ਭਾਈ ਮੈਨੂੰ ਬੀਬੀ ਨੇ ਆਪਣਾ ਟਾਈਮ ਨਾ ਹੋਣ ਕਰਕੇ।
ਹਾਂਜੀ ਹਾਂ, ਤੁਸੀਂ ਐਵੇਂ, ਹਾਂਜੀ ਹਾਂ, ਤੁਸੀਂ ਜੋ ਮਰਜ਼ੀ ਚਲਾਓ, ਜੋ ਮਰਜ਼ੀ ਕਰੋ, ਠੀਕ ਹੈ ਜੀ? ਉਹ ਤੁਹਾਡਾ, ਹਾਂਜੀ, ਤੁਹਾਡਾ ਉਹ।
ਠੀਕ ਹੈ, ਠੀਕ ਠੀਕ, ਓਕੇ ਓਕੇ Okay okay.